ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ। ਸਾਧ ਸੰਗਤ ਜੀ, ਮੈਨੂੰ ਕੁਝ ਗੱਲਾਂ ਦਾ ਇਤਰਾਜ਼ ਆਇਆ, ਬਹੁਤ ਮਨ ਨੂੰ ਤਕਲੀਫ ਆਈ ਆ। ਉਹ ਇਹ ਗੱਲਾਂ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਕੁਝ ਲੋਕ ਖਿਡੌਣਾ ਬਣਾ ਕੇ ਆਪਣੇ ਆਪਣੇ ਬੈਨੀਫਿਟ ਦੇ ਵਾਸਤੇ ਵਰਤ ਰਹੇ ਨੇ, ਜਿਸ ਗੱਲ ਦਾ ਮੈਨੂੰ ਬਹੁਤ ਇਤਰਾਜ਼ ਹੈ ਤੇ ਮੈਨੂੰ ਦੁੱਖ ਵੀ ਹੈ ਕਿ ਉਹ ਸਤਿਗੁਰੂ ਜੀ ਨੂੰ ਸਮਝਦੇ ਕੀ ਨੇ। ਅਹ ਭਾਵੇਂ ਉਹ ਕੋਈ ਵੀ ਪਾਰਟੀ ਹੈ, ਕੋਈ ਵੀ ਬੰਦੇ ਨੇ, ਸਤਿਗੁਰੂ ਜੀ ਦਾ ਸਿੱਧਾ ਰਾਜਨੀਤਿਕ ਤੌਰ ਦੇ ਉੱਤੇ ਹੁਕਮ ਕਰਾਉਣਾ ਹੀ ਇਹਨਾਂ ਲੋਕਾਂ ਲਈ ਗਲਤ ਹੈ, ਭਾਵੇਂ ਉਹ ਕੋਈ ਵੀ ਪਾਰਟੀ ਹੈ। ਮੈਂ ਉਸ ਗੱਲ ਦੇ ਹੱਕ 'ਚ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਆਸਾ ਸਿੰਘ ਨੂੰ ਇਹਨਾਂ ਨੇ ਲਿਸਟ ਦੇ ਦਿੱਤੀ, ਉਹਨਾਂ ਨੂੰ ਆਸਾ ਸਿੰਘ ਨੇ ਹਰ ਬੰਦੇ ਨੂੰ ਫੋਨ ਕੀਤੇ ਨੇ। ਮੇਰੇ ਖਿਆਲ ਕੋਈ ਪੰਦਰਾਂ ਵੀਹ ਬੰਦਿਆਂ ਨੂੰ ਕੋਲ ਬਹਿ ਕੇ ਇਹਨਾਂ ਬੰਦਿਆਂ ਨੇ ਫੋਨ ਕਰਵਾਏ। ਇੱਕ ਤਰ੍ਹਾਂ ਦਾ ਉਹ ਹੁਕਮ ਹੋ ਚੁੱਕਾ ਜੀ ਚੌਧਰੀ ਰਣਜੀਤ ਸਿੰਘ ਜੀ ਦੀ ਫੇਵਰ ਵਾਸਤੇ। ਮੈਂ ਇੱਕ ਗੱਲ ਹੋਰ ਕੋਟ ਕਰਨਾ ਚਾਹੁੰਦਾ ਕਿ ਸਤਿਗੁਰੂ ਜੀ ਦਾ ਹੁਕਮ ਬਦਲਿਆ ਨਹੀਂ ਜਾ ਸਕਦਾ। ਸਤਿਗੁਰੂ ਜੀ ਦਾ ਹੁਕਮ ਕਿਸੇ ਜੱਜ ਦਾ ਫੈਸਲਾ ਵੀ ਬਹੁਤ ਛੋਟੀ ਗੱਲ ਹੈ, ਉਸ ਤੋਂ ਵੀ ਉੱਤੇ ਹੈ, ਬਹੁਤ ਵੱਡੀ ਚੀਜ਼ ਹੈ। ਇਹ ਲੋਕਾਂ ਨੂੰ ਉਸ ਚੀਜ਼ ਦੀ ਕਦਰ ਨਹੀਂ। ਸਤਿਕਾਰਯੋਗ ਸਾਧ ਸੰਗਤ ਜੀ ਤੇ ਸਤਿਗੁਰੂ ਜੀ, ਆਪ ਜੀ ਸਾਰਿਆਂ ਦੇ ਚਰਨਾਂ ਦੇ ਵਿੱਚ ਮੈਂ ਇੱਕ ਦੋ ਅਰਜ਼ਾਂ ਕਰਨੀਆਂ ਚਾਹੁੰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ। ਸਾਧ ਸੰਗਤ ਜੀ, ਮੈਨੂੰ ਕੁਝ ਗੱਲਾਂ ਦਾ ਇਤਰਾਜ਼ ਆਇਆ, ਬਹੁਤ ਮਨ ਨੂੰ ਤਕਲੀਫ ਆਈ ਆ। ਉਹ ਇਹ ਗੱਲਾਂ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਕੁਝ ਲੋਕ ਖਿਡੌਣਾ ਬਣਾ ਕੇ ਆਪਣੇ ਆਪਣੇ ਬੈਨੀਫਿਟ ਦੇ ਵਾਸਤੇ ਵਰਤ ਰਹੇ ਨੇ, ਜਿਸ ਗੱਲ ਦਾ ਮੈਨੂੰ ਬਹੁਤ ਇਤਰਾਜ਼ ਹੈ ਤੇ ਮੈਨੂੰ ਦੁੱਖ ਵੀ ਹੈ ਕਿ ਉਹ ਸਤਿਗੁਰੂ ਜੀ ਨੂੰ ਸਮਝਦੇ ਕੀ ਨੇ। ਅਹ ਭਾਵੇਂ ਉਹ ਕੋਈ ਵੀ ਪਾਰਟੀ ਹੈ, ਕੋਈ ਵੀ ਬੰਦੇ ਨੇ, ਸਤਿਗੁਰੂ ਜੀ ਦਾ ਸਿੱਧਾ ਰਾਜਨੀਤਿਕ ਤੌਰ ਦੇ ਉੱਤੇ ਹੁਕਮ ਕਰਾਉਣਾ ਹੀ ਇਹਨਾਂ ਲੋਕਾਂ ਲਈ ਗਲਤ ਹੈ, ਭਾਵੇਂ ਉਹ ਕੋਈ ਵੀ ਪਾਰਟੀ ਹੈ। ਮੈਂ ਉਸ ਗੱਲ ਦੇ ਹੱਕ 'ਚ ਨਹੀਂ। ਪਰ ਫਿਰ ਵੀ ਮੈਨੂੰ ਪਤਾ ਲੱਗਾ ਵੀ ਕੁਝ ਬੰਦੇ, ਜਿਵੇਂ ਸਾਡੇ ਚਾਚਾ ਜੀ ਨੇ ਬੂਟਾ ਸਿੰਘ ਜੀ ਰਾਣੀਆਂ ਤੋਂ, ਸਰਪੰਚ ਸੁੱਚਾ ਸਿੰਘ, ਪ੍ਰਗਟ ਸਿੰਘ, ਗੁਰਮੀਤ ਸਿੰਘ ਵੜੈਚ, ਹੋਰ ਵੀ ਸ਼ਾਇਦ ਇੱਕ ਦੋ ਬੰਦੇ ਹੋਣ, ਇਹ ਭੈਣੀ ਸਾਹਿਬ ਗਏ। ਚਲੋ ਉਹ ਆਪਣੇ ਥਾਂ ਸਹੀ ਹੋਣਗੇ, ਮੇਰਾ ਆਪਣਾ ਨਜ਼ਰੀਆ। ਉਹਨਾਂ ਨੇ ਸਤਿਗੁਰੂ ਜੀ ਨੂੰ ਅਰਜ਼ ਕੀਤੀ ਚੌਧਰੀ ਰਣਜੀਤ ਸਿੰਘ ਜੀ ਵਾਸਤੇ ਵੋਟਾਂ ਦੀ ਅਪੀਲ ਵਾਸਤੇ। ਅਰਜ਼ ਪ੍ਰਵਾਨ ਹੋਈ। ਸਤਿਗੁਰੂ ਜੀ ਨੇ ਇਹਨਾਂ ਕੋਲੋਂ ਬੰਦਿਆਂ ਦੀ ਲਿਸਟ ਮੰਗੀ ਵੀ ਕਿਹੜੇ ਮੇਨ ਮੇਨ ਬੰਦੇ ਜਿਨ੍ਹਾਂ ਨੂੰ ਮੈਂ ਆਪ ਕਹਿਣਾ, ਜਿਹਨੂੰ ਕਹਿਣਾ ਘੁਮਾਉਣਾ ਚਾਹੁੰਦੇ ਜੇ, ਜਾਂ ਮੈਂ ਕਹਿੰਦਾ ਆਸਾ ਉਹਨਾਂ ਨੂੰ ਫੋਨ ਕਰ ਦਿੰਦਾ। ਜੋ ਮੈਂ ਸੁਣਿਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਆਸਾ ਸਿੰਘ ਨੂੰ ਇਹਨਾਂ ਨੇ ਲਿਸਟ ਦੇ ਦਿੱਤੀ, ਉਹਨਾਂ ਨੂੰ ਆਸਾ ਸਿੰਘ ਨੇ ਹਰ ਬੰਦੇ ਨੂੰ ਫੋਨ ਕੀਤੇ ਨੇ। ਮੇਰੇ ਖਿਆਲ ਕੋਈ ਪੰਦਰਾਂ ਵੀਹ ਬੰਦਿਆਂ ਨੂੰ ਕੋਲ ਬਹਿ ਕੇ ਇਹਨਾਂ ਬੰਦਿਆਂ ਨੇ ਫੋਨ ਕਰਵਾਏ।
ਇੱਕ ਤਰ੍ਹਾਂ ਦਾ ਉਹ ਹੁਕਮ ਹੋ ਚੁੱਕਾ ਜੀ ਚੌਧਰੀ ਰਣਜੀਤ ਸਿੰਘ ਜੀ ਦੀ ਫੇਵਰ ਵਾਸਤੇ। ਮੈਂ ਇੱਕ ਗੱਲ ਹੋਰ ਕੋਟ ਕਰਨਾ ਚਾਹੁੰਦਾ ਕਿ ਸਤਿਗੁਰੂ ਜੀ ਦਾ ਹੁਕਮ ਬਦਲਿਆ ਨਹੀਂ ਜਾ ਸਕਦਾ। ਸਤਿਗੁਰੂ ਜੀ ਦਾ ਹੁਕਮ ਕਿਸੇ ਜੱਜ ਦਾ ਫੈਸਲਾ ਵੀ ਬਹੁਤ ਛੋਟੀ ਗੱਲ ਹੈ, ਉਸ ਤੋਂ ਵੀ ਉੱਤੇ ਹੈ, ਬਹੁਤ ਵੱਡੀ ਚੀਜ਼ ਹੈ। ਇਹ ਲੋਕਾਂ ਨੂੰ ਉਸ ਚੀਜ਼ ਦੀ ਕਦਰ ਨਹੀਂ। ਜਿਵੇਂ ਕਿ ਮੈਂ ਇੱਕ ਜੱਜ ਆਪਣਾ ਫੈਸਲਾ ਲਿਖ ਦਵੇ ਨਾ, ਜਾਂ ਉਹ ਬੋਲ ਕੇ ਵੀ ਦੱਸ ਦੇਵੇ, ਤੇ ਉਹ ਬਦਲਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਹੀ ਸਤਿਗੁਰੂ ਜੀ ਦਾ ਹੁਕਮ ਹੈ ਜਿਹੜਾ ਏਡਾ ਛੋਟਾ ਨਹੀਂਗਾ ਜਿਵੇਂ ਇਹ ਲੋਕ ਆਪੋ ਆਪਣੇ ਜੇਬਾਂ ਦੇ ਵਿੱਚ ਪਾ ਕੇ ਘੁੰਮ ਰਹੇ ਨੇ। ਉਸ ਤੋਂ ਬਾਅਦ ਚਲੋ ਸਾਨੂੰ ਪਤਾ ਲੱਗਿਆ ਕਿ ਸਤਿਗੁਰੂ ਜੀ ਨੇ ਹੁਕਮ ਕੀਤਾ ਚੌਧਰੀ ਰਣਜੀਤ ਸਿੰਘ ਵਾਸਤੇ ਔਰ ਲੋਕਾਂ ਨੂੰ ਫੋਨ ਵੀ ਹੋ ਗਏ, ਸਤ ਬਚਨ ਵੀ ਆਖਿਆ ਲੋਕਾਂ ਨੇ, ਸਾਰਾ ਕੁਝ ਠੀਕ ਹੈ। ਲੇਕਿਨ ਮੈਨੂੰ ਇੱਕ ਗੱਲ ਦਾ ਬਹੁਤ ਇਤਰਾਜ਼ ਹੈ, ਮੇਰਾ ਹੀ ਰਿਸ਼ਤੇਦਾਰ ਸੁਰਜੀਤ ਸਿੰਘ ਸਮਸੇ ਵਾਲਾ, ਰਿਸ਼ਤੇਦਾਰੀ ਵਿੱਚੋਂ ਮੇਰੇ ਵੱਲੋਂ ਉਹਨਾਂ ਦੀ ਛੋਟੀ ਭੈਣ ਹੈ, ਉਹ ਬੰਦੇ ਦੀ ਕੀ ਹੈਸੀਅਤ ਹੈ ਮੈਨੂੰ ਅੱਜ ਤੱਕ ਸਮਝ ਨਹੀਂ ਆਈ, ਕਿਉਂਕਿ ਗੁਰੂ ਘਰ ਦੇ ਵਿੱਚ ਇੱਕ ਪ੍ਰੋਟੋਕਾਲ ਹੈ, ਇੱਕ ਉੱਥੋਂ ਦਾ ਕਾਨੂੰਨ ਹੈ। ਜੇ ਕੋਈ ਉਹਨਾਂ ਨੇ ਹੁਕਮ ਕਰਨਾ ਉਹਦੇ ਵਾਸਤੇ ਸੂਬੇ ਨੇ, ਆਪੋ ਆਪਣੇ ਜ਼ਿਲ੍ਹਿਆਂ ਵਿੱਚ, ਆਪੋ ਆਪਣੇ ਇਲਾਕਿਆਂ ਵਿੱਚ ਸੂਬੇ ਨੇ, ਸਤਿਗੁਰੂ ਜੀ ਦਾ ਹੁਕਮ ਉਹ ਅੱਗੇ ਲੈ ਕੇ ਜਾਂਦੇ ਨੇ, ਨਾ ਕਿ ਕੋਈ ਮੇਰੇ ਵਰਗਾ ਟੁੱਚਾ ਪੁੱਚਾ ਆਦਮੀ ਆਪਣੀ ਜੇਬ 'ਚ ਹੁਕਮ ਪਾ ਕੇ ਘੁੰਮ ਸਕਦਾ। ਫਿਰ ਉਸ ਤੋਂ ਬਾਅਦ ਆ ਗਿਆ ਜੀ ਵਿੱਦਿਅਕ ਜਥਾ ਆ, ਜਿਵੇਂ ਸਾਡੇ ਮੁੰਡਾ ਗੁਰਪ੍ਰੀਤ ਆ, ਬੜੇ ਮੁੰਡੇ ਸੂਝਵਾਨ ਨੇ, ਇਹਨਾਂ ਬੰਦਿਆਂ ਨੂੰ ਹੁਕਮ ਆ ਸਕਦਾ ਆ। ਸੂਬਾ ਬਲਕਾਰ ਸਿੰਘ ਜੀ ਨੇ, ਬੜੇ ਸਿਆਣੇ ਬੰਦੇ ਨੇ, ਉਹਨਾਂ ਨੂੰ ਹੁਕਮ ਆ ਸਕਦਾ ਆ। ਐਲਨਾਬਾਦ ਵੀ ਸਾਡੇ ਸੂਬਾ ਜੀ ਨੇ, ਉਧਰ ਵੀ ਕੋਈ ਹੁਕਮ ਆ ਸਕਦਾ ਆ। ਲੇਕਿਨ ਇਹ ਸਰਜੀਤ ਸਿੰਘ ਹੁਰੀ ਕੀ ਚੀਜ਼ ਨੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਹੁਕਮ ਨੂੰ ਪਲਟਾ ਕੇ ਪੇਸ਼ ਕਰਨਾ ਚਾਹੁੰਦੇ ਨੇ? ਕੀ ਹੈਸੀਅਤ ਹੈ ਇਹਨਾਂ ਲੋਕਾਂ ਦੀ? ਕਿਹਦੇ ਹੱਥ ਦੇ ਡਮਰੂ ਨੇ ਇਹ? ਮੈਂ ਸਰਜੀਤ ਸਿੰਘ ਜੀ ਨੂੰ ਵੀ ਇਹ ਦੱਸਣਾ ਚਾਹੁੰਦਾ ਕਿ ਤੁਹਾਡੇ ਦੋ ਭਰਾ ਨੇ, ਦੋਵੇਂ ਤੁਹਾਡੇ ਤੋਂ ਬਾਹਰ ਨੇ, ਤੁਹਾਡੇ ਮੁਤਾਬਕ ਕੋਈ ਨਹੀਂ ਚੱਲ ਕੇ ਰਾਜੀ, ਕਿਉਂਕਿ ਉਹਨਾਂ ਨੂੰ ਤੁਹਾਡੀਆਂ ਕਰਤੂਤਾਂ ਦਾ ਪਤਾ। ਤੁਹਾਡੇ ਨਾਨਕੇ ਤੁਹਾਡੇ ਹੀ ਪਿੰਡ ਦੇ ਵਿੱਚ ਨੇ, ਤੁਹਾਨੂੰ ਕੋਈ ਮੂੰਹ ਲਾ ਕੇ ਨਹੀਂ ਰਾਜੀ। ਤੁਹਾਡੀਆਂ ਮੇਰੇ ਖਿਆਲ ਤਿੰਨ ਭੂਆ ਨੇ, ਤਿੰਨਾਂ ਦੇ ਮੁੰਡੇ ਜਿਨ੍ਹਾਂ ਵਿੱਚੋਂ ਸਰਦਾਰ ਅਵਤਾਰ ਸਿੰਘ ਜੀ ਸੀਗੇ, ਉਹ ਪਰਿਵਾਰ ਹੈ ਇੱਕ, ਨੇਤਾ ਜੀ ਦਾ ਪਰਿਵਾਰ ਹੈ ਇੱਕ, ਭਿੰਡਰ ਪਰਿਵਾਰ ਹੈ, ਤੈਨੂੰ ਕੋਈ ਮੂੰਹ ਨਹੀਂ ਲਾਉਣਾ ਚਾਹੁੰਦਾ। ਦੂਸਰੇ ਪਾਸੇ ਆ ਜਾਓ ਜੀ, ਤੇਰੇ ਸਹੁਰਾ ਪਰਿਵਾਰ ਜਿਨ੍ਹਾਂ ਵਿੱਚੋਂ ਆਪਣੇ ਸਰਦਾਰ ਕਾਮਰੇਡ ਬੂਟਾ ਸਿੰਘ ਜੀ ਨੇ, ਉਹਨਾਂ ਦੇ ਬੱਚੇ ਇਨੈਲੋ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ। ਜਦੋਂ ਤੈਨੂੰ ਉਹਨਾਂ ਦਾ ਮਤਲਬ ਜਾਂ ਤੇਰਾ ਕੋਈ ਮਤਲਬ ਹੁੰਦਾ, ਉਹਨਾਂ ਦੇ ਸਿਰਾਂ ਤੇ ਪੱਟੀਆਂ ਬਣਾ ਕੇ ਤੂੰ ਉਦੋਂ ਮਸਤਾਨਗੜ੍ਹ ਲੈ ਜਾਂਦਾ, ਸਾਬਤ ਕੀ ਕਰਨਾ ਚਾਹੁੰਦਾ ਹੈ? ਕਦੇ ਵੀ ਤੇਰੇ ਪਰਿਵਾਰ ਨੇ, ਤੇਰੇ ਰਿਸ਼ਤੇਦਾਰਾਂ ਨੇ ਕਦੇ ਹੁਕਮ ਜਿਹੜਾ ਤੂੰ ਦੱਸਦਾ, ਮਤਲਬ ਫਰਜ਼ੀ ਹੁਕਮ ਬਣਾ ਕੇ ਪੇਸ਼ ਕਰਦਾ, ਉਹ ਮੰਨਿਆ ਕਦੇ ਕਿਸੇ ਨੇ? ਜਾਂ ਤੈਨੂੰ ਕੀ ਉਹ ਸਮਝਦੇ ਨੇ, ਜਾਂ ਤੇਰੀ ਹੈਸੀਅਤ ਕੀ ਹੈ? ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਸਤਿਗੁਰੂ ਜੀ ਦਾ ਹੁਕਮ ਏਡਾ ਛੋਟੀ ਚੀਜ਼ ਨਹੀਂ ਜਿਹੜੇ ਤੁਸੀਂ ਜਣਾ ਖਣਾ ਜੇਬ ਦੇ ਵਿੱਚ ਪਾ ਕੇ ਤੇ ਥਾਂ ਥਾਂ ਦੇ ਉੱਤੇ ਦਸ ਜਾਣੇ ਜੇ ਤੇ ਦਸ ਤਰ੍ਹਾਂ ਦੇ ਹੁਕਮ ਪੇਸ਼ ਕਰਦੇ ਫਿਰਦੇ ਨੇ। ਖਬਰਦਾਰ ਹੋ ਜਾਓ।
ਇਲਾਹੀ ਹੁਕਮ ਹੈ, ਇੱਕ ਹੀ ਹੁਕਮ ਹੁੰਦਾ ਵਾ। ਪਹਿਲੀ ਗੱਲ ਤੇ ਉਹ ਹੁਕਮ ਸਾਨੂੰ ਅਧਿਕਾਰ ਹੀ ਨਹੀਂ ਕਿ ਅਸੀਂ ਇੱਕ ਦੂਜੇ ਨੂੰ ਦੱਸਦੇ ਫਿਰੀਏ। ਉਹ ਸਤਿਗੁਰੂ ਜੀ ਆਪ ਹੁਕਮ ਕਰਨ ਜਾਂ ਉਹਨਾਂ ਨੇ ਸੂਬੇ ਰੱਖੇ ਨੇ ਜਾਂ ਵਿਦਿਅਕ ਜਥਾ ਹੈ ਉਹ ਕਰਨ। ਕਿਸੇ ਵੀ ਟੁੱਚੇ ਪੁੱਚੇ ਮੇਰੇ ਵਰਗੇ ਆਦਮੀ ਨੂੰ ਇਹ ਅਧਿਕਾਰ ਨਹੀਂ ਹੈਗਾ ਕਿ ਉਹ ਸਤਿਗੁਰੂ ਜੀ ਦਾ ਹੁਕਮ ਗਲੀਆਂ ਦੇ ਵਿੱਚ ਸੁਣਾਉਂਦਾ ਫਿਰੇ। ਤੇ ਹੱਥ ਜੋੜ ਕੇ ਬੇਨਤੀ ਕਰਦਾ, ਬਾਜ ਆ ਜਾਓ ਇਸ ਗੱਲ ਤੋਂ, ਕਿਉਂਕਿ ਮੈਨੂੰ ਦੋ ਚਾਰ ਦਿਨ ਪਹਿਲਾਂ ਰਾਣੀਆਂ ਤੋਂ ਫੋਨ ਆਇਆ ਔਰ ਉਹ ਬੰਦੇ ਸਰਜੀਤ ਸਿੰਘ ਜੀ ਤੁਹਾਨੂੰ ਤੁਹਾਡੀ ਔਕਾਤ ਦਿਖਾਉਣ ਦੀ ਗੱਲ ਕਰ ਰਹੇ ਸੀ। ਉਹਦੇ ਵਿੱਚ ਵੀ ਬੇਇੱਜ਼ਤੀ ਸਾਡੀ ਹੈ, ਸਤਿਗੁਰੂ ਜੀ ਦੇ ਧੜੇ ਦੀ ਬੇਇੱਜ਼ਤੀ ਹੈ। ਬੰਦਾ ਬਣ ਜਾ, ਨਾ ਇਹ ਗੰਦੇ ਕੰਮ ਕਰ। ਤੇ ਜੇ ਤੇਰੇ ਕੋਲੋਂ ਕੋਈ ਕਰਵਾਉਂਦਾ ਤੇ ਮੈਂ ਉਹਦੇ ਅੱਗੇ ਵੀ ਹੱਥ ਜੋੜਦਾ ਵਾਂ ਵੀ ਬੰਦੇ ਬਣ ਜਾਓ, ਇਹਨਾਂ ਗੱਲਾਂ 'ਚ ਕੁਛ ਨਹੀਂ ਪਿਆ। ਸਤਿਗੁਰੂ ਜੀ ਇੱਕ ਉਹ ਧਾਰਮਿਕ ਚੀਜ਼ ਆ, ਮਤਲਬ ਸਾਡਾ ਪੰਥ, ਉਹਦਾ ਰਾਜਨੀਤੀ ਨਾਲ ਕੋਈ ਸਰੋਕਾਰ ਨਹੀਂ। ਲੇਕਿਨ ਫਿਰ ਵੀ ਚਲੋ ਅਸੀਂ ਲੋਕ ਆਪੋ ਆਪਣੇ ਸਵਾਰਥਾਂ ਮੁਤਾਬਕ ਇਹ ਉਥੋਂ ਅਰਜ਼ਾਂ ਕਰਦੇ ਆ, ਬੈਨੀਫਿਟ ਲੈਂਦੇ ਆ, ਲੇਕਿਨ ਉਸ ਘਰ ਨੂੰ ਤੁਸੀਂ ਛੋਟੀ ਲੋ ਲੈਵਲ ਦੀ ਰਾਜਨੀਤੀ ਵਿੱਚ ਘੜੀਸੋ ਨਾ। ਜੋ ਵੀ ਉਹਨਾਂ ਦਾ ਹੁਕਮ ਹੋਏਗਾ ਸਰੋਪਰੀ ਹੈ, ਸਾਰੇ ਉਹਨੂੰ ਮੰਨਦੇ ਨੇ, ਉਸ ਤੋਂ ਕੋਈ ਵੀ ਬਾਹਰ ਨਹੀਂ ਜਾ ਸਕਦਾ। ਬਾਜ ਆ ਜਾਓ ਸਰਜੀਤ ਸਿੰਘ ਜੀ, ਤੁਹਾਡੀ ਆਪਣੀ ਹੈਸੀਅਤ ਕੀ ਹੈ ਤੁਹਾਡੇ ਹੀ ਘਰ ਦੇ ਵਿੱਚ ਮੈਂ ਚੰਗੀ ਤਰ੍ਹਾਂ ਜਾਣਦਾ। ਮੈਨੂੰ ਹੋਰ ਪਰਦੇ ਖੋਲ੍ਹਣ ਲਈ ਮਜਬੂਰ ਨਾ ਕਰਿਓ। ਤੇ ਮੈਂ ਸਾਰੀ ਸਾਧ ਸੰਗਤ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣਾ ਨੂੰ ਸੂਬੇ ਦਿੱਤੇ ਨੇ ਸਤਿਗੁਰਾਂ ਨੇ, ਵਿਦਿਅਕ ਜਥੇ ਦੇ ਮੁੰਡੇ ਪ੍ਰਧਾਨ ਨੇ ਸਾਰਾ ਕੁਝ, ਉਹ ਜੇ ਕੋਈ ਆਦੇਸ਼ ਹੋਏਗਾ ਤੇ ਉਹ ਦੱਸਣਗੇ। ਇਹਨਾਂ ਬੰਦਿਆਂ ਤੋਂ ਬਚ ਜਾਓ। ਇਹ ਬੰਦੇ ਛੋਟੀਆਂ-ਮੋਟੀਆਂ ਪਰਿਵਾਰਕ ਲੜਾਈਆਂ ਦੇ ਕਾਰਨ ਬਣਦੇ ਨੇ। ਇਹ ਜਿਹੜੇ ਪਰਿਵਾਰਾਂ ਦੇ ਵਿੱਚ ਗਲਤ ਜਾ ਕੇ ਇਦਾਂ ਦੇ ਹੁਕਮ ਸੁਣਾ ਸੁਣਾ ਕੇ ਹਾਲਾਤ ਵਿਗਾੜਦੇ ਨੇ, ਇਹਨਾਂ ਤੋਂ ਖਬਰਦਾਰ ਹੋ ਜਾਓ। ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਵੀ ਮੇਰੀ ਗੱਲ ਤੋਂ ਤਕਲੀਫ ਹੋਈ ਹੋਵੇ, ਤੇ ਕਿਰਪਾ ਕਰਕੇ ਸਤਿਗੁਰੂ ਜੀ ਨੂੰ ਇਹਨਾਂ ਛੋਟੀਆਂ-ਮੋਟੀਆਂ ਗੱਲਾਂ ਦੇ ਵਿੱਚ ਨਾ ਘੜੀਸੋ, ਉਹ ਬਹੁਤ ਉੱਚੀ ਚੀਜ਼ ਨੇ। ਬਹੁਤ ਬਹੁਤ ਧੰਨਵਾਦ ਜੀ। ਕਿਸੇ ਨੂੰ ਕੋਈ ਮੇਰੀ ਗੱਲ ਚੁੱਭੀ ਹੋਵੇ ਤਾਂ ਉਹਦੀ ਮੈਂ ਮਾਫੀ ਚਾਹੁੰਦਾ। ਸ਼ੁਕਰੀਆ ਜੀ।